ਦੋਸਤੋ, ਇਹ ਕਹਾਣੀ ਜ਼ਰੂਰ ਪੜ੍ਹਿਓ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਇੱਕ ਬਜ਼ੁਰਗ ਹਮੇਸ਼ਾ ਆਪਣੇ ਹਰੇ ਭਰੇ ਪਰਿਵਾਰ ਨੂੰ ਦੇਖ ਕੇ ਇੱਕੋ ਹੀ ਸ਼ਬਦ ਕਹਿੰਦਾ ਹੁੰਦਾ ਸੀ। ਉਹ ਸ਼ਬਦ ਸੀ, ਸਬਰ ਦਾ ਫਲ ਮਿੱਠਾ ਹੁੰਦਾ। ਇਹ ਲਫ਼ਜ਼ ਉਹ ਅਕਸਰ ਹੀ ਬੋਲਦਾ ਰਹਿੰਦਾ ਸੀ। ਇੱਕ ਦਿਨ ਉਹਦੇ ਪੋਤੇ ਪੋਤੀਆਂ ਨੇ ਉਸ ਨੂੰ ਪੁੱਛਿਆ ਕਿ ਦਾਦਾ ਜੀ, ਤੁਸੀਂ ਹਮੇਸ਼ਾ ਇੱਕ ਹੀ ਲਫ਼ਜ਼ ਬੋਲਦੇ ਹੋ, ਸਬਰ ਦਾ ਫਲ ਮਿੱਠਾ ਹੁੰਦਾ, ਇਸ ਦਾ ਮਤਲਬ ਕੀ ਹੈ, ਸਾਨੂੰ ਸਮਝਾਓ ਫਿਰ। ਉਸ ਬਜ਼ੁਰਗ ਨੇ ਦੱਸਿਆ ਕਿ ਜਦੋਂ ਮੇਰਾ ਵਿਆਹ ਹੋਇਆ, ਮੈਂ ਤੁਹਾਡੀ ਦਾਦੀ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਮੇਰਾ ਰੰਗ ਕਾਲਾ ਸੀ ਤੇ ਤੁਹਾਡੀ ਦਾਦੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਸੀ। ਤੇ ਮੈਂ ਜਦੋਂ ਤੁਹਾਡੀ ਦਾਦੀ ਨੂੰ ਉਸਦੇ ਪੇਕੇ ਪਿੰਡ ਤੋਂ ਲੈਣ ਗਿਆ, ਰਸਤੇ ਵਿੱਚ ਆਉਂਦੇ ਹੋਏ ਤੁਹਾਡੀ ਦਾਦੀ ਨੇ ਕਿਹਾ ਕਿ ਮੈਨੂੰ ਬੜੀ ਪਿਆਸ ਲੱਗੀ ਹੈ ਤੇ ਤੁਸੀਂ ਮੈਨੂੰ ਖੂਹ ਵਿੱਚੋਂ ਪਾਣੀ ਕੱਢ ਕੇ ਦਿਓ। ਉਸ ਸਮੇਂ ਦੇ ਵਿੱਚ ਖੂਹ ਹੁੰਦੇ ਸਨ ਤੇ ਜਦੋਂ ਮੈਂ ਖੂਹ ਵਿੱਚੋਂ ਪਾਣੀ ਕੱਢਣ ਦੇ ਲਈ ਝੁਕਿਆ ਤਾਂ ਤੁਹਾਡੀ ਦਾਦੀ ਨੇ ਮੈਨੂੰ ਧੱਕਾ ਦੇ ਕੇ ਉਸ ਖੂਹ ਦੇ ਵਿੱਚ ਸੁੱਟ ਦਿੱਤਾ ਅਤੇ ਆਪ ਉੱਥੋਂ ਆਪਦੇ ਪੇਕੇ ਪਿੰਡ ਨੂੰ ਵਾਪਸ ਤੁਰ ਪਈ। ਤੇ ਮੈਂ ਵੀ ਹਿੰਮਤ ਕਰਕੇ ਖੂਹ ਦੇ ਵਿੱਚੋਂ ਬਚ ਨਿਕਲਿਆ ਅਤੇ ਜਦੋਂ ਮੈਂ ਬਾਹਰ ਆਇਆ, ਤੁਹਾਡੀ ਦਾਦੀ ਹਜੇ ਥੋੜ੍ਹੀ ਦੂਰ ਹੀ ਗਈ ਸੀ ਤੇ ਮੈਂ ਪਿੱਛੇ ਭੱਜ ਕੇ ਉਸ ਨੂੰ ਰੋਕ ਲਿਆ। ਮੈਨੂੰ ਦੇਖ ਕੇ ਤੁਹਾਡੀ ਦਾਦੀ ਕਾਫੀ ਡਰ ਗਈ ਸੀ। ਉਸ ਨੂੰ ਪਤਾ ਸੀ ਜੇ ਮੈਂ ਇਹ ਗੱਲ ਜਾ ਕੇ ਉਸਦੇ ਪੇਕਿਆਂ ਨੂੰ ਦੱਸ ਦਿੱਤੀ ਤਾਂ ਉਹ ਉਸ ਨੂੰ ਜਿਉਂਦੀ ਨਹੀਂ ਛੱਡਦੇ। ਡਰਦੇ ਮਾਰੇ ਤੁਹਾਡੀ ਦਾਦੀ ਨੇ ਮੇਰੇ ਪੈਰ ਫੜ ਲਏ ਅਤੇ ਮੇਰੇ ਤੋਂ ਮਾਫੀ ਮੰਗੀ ਤੇ ਕਿਹਾ, ਜ਼ਿੰਦਗੀ ਦੇ ਵਿੱਚ ਜੋ ਤੂੰ ਕਹੇਂਗਾ ਮੈਂ ਉਹੀ ਕਰੂੰਗੀ, ਪਰ ਇਹ ਗੱਲ ਕਿਸੇ ਨੂੰ ਨਾ ਦੱਸੀਂ। ਜੇਕਰ ਮੈਂ ਉਸ ਦਿਨ ਸਬਰ ਨਾ ਕਰਦਾ ਤੇ ਮੈਂ ਜਾ ਕੇ ਤੁਹਾਡੇ ਦਾਦੀ ਦੇ ਪੇਕਿਆਂ ਨੂੰ ਸਾਰੀ ਕਹਾਣੀ ਦੱਸ ਦਿੰਦਾ ਤਾਂ ਉਹਨਾਂ ਨੇ ਸ਼ਾਇਦ ਉਹਨੂੰ ਮਾਰ ਦੇਣਾ ਸੀ ਤੇ ਮੇਰਾ ਜਿਹੜਾ ਪਰਿਵਾਰ ਅੱਜ ਇੰਨਾ ਖੁਸ਼ਹਾਲ ਤੇ ਹਰਿਆ ਭਰਿਆ ਬਣਿਆ ਹੈ, ਸ਼ਾਇਦ ਇਹ ਨਾ ਬਣਦਾ। ਗੁੱਸਾ ਤਾਂ ਮੇਰੇ ਮਨ ਵਿੱਚ ਵੀ ਬਹੁਤ ਸੀ, ਪਰ ਮੈਂ ਸਬਰ ਕੀਤਾ ਤੇ ਮੈਂ ਸਬਰ ਕਰਕੇ ਉਸ ਗੱਲ ਬਾਰੇ ਕਿਸੇ ਨੂੰ ਨਹੀਂ ਦੱਸਿਆ ਤੇ ਉਸੇ ਸਬਰ ਕਰਕੇ ਅੱਜ ਮੇਰਾ ਪਰਿਵਾਰ ਅੱਗੇ ਵਧਿਆ ਤੇ ਇੰਨਾ ਹਰਾ ਭਰਾ, ਇੰਨਾ ਖੁਸ਼ਹਾਲ ਪਰਿਵਾਰ ਮੈਨੂੰ ਮਿਲਿਆ। ਤੇ ਜਦੋਂ ਮੈਂ ਇਸ ਸਾਰੇ ਖੁਸ਼ਹਾਲ ਪਰਿਵਾਰ ਨੂੰ ਦੇਖਦਾ, ਧੀਆਂ ਪੁੱਤਰਾਂ ਨੂੰ, ਸਾਰਿਆਂ ਨੂੰ ਤੇ ਤੁਹਾਨੂੰ ਦੇਖਦਾ, ਤਾਂ ਮੇਰੇ ਮਨ ਵਿੱਚੋਂ, ਮੇਰੇ ਅੰਦਰੋਂ ਇੱਕ ਹੀ ਆਵਾਜ਼ ਨਿਕਲਦੀ ਹੈ ਕਿ ਸਬਰ ਦਾ ਫਲ ਮਿੱਠਾ ਹੁੰਦਾ, ਸਬਰ ਦਾ ਫਲ ਮਿੱਠਾ ਹੁੰਦਾ। ਦੋਸਤੋ, ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।